ਧੰਨ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ ਦੇ ਚਰਨਾਂ ਵਿੱਚ ਲੰਘਾ ਦਿੱਤੀ। ਅਣਥੱਕ ਸੇਵਾ ਕਰਦੇ ਰਹੇ। ਅਸੀਂ ਬਹੁਤ ਪਾਣੀ ਵੀ ਛਿੜਕਦੇ ਰਹੇ ਹਾਂ, ਸਾਨੂੰ ਨਾਲ ਲਾ ਕੇ ਸਾਰੇ ਗੁਰਦੁਆਰੇ 'ਚ ਪਾਣੀ ਛਿੜਕਦੇ ਹੁੰਦੇ ਸੀ। ਉਹਨਾਂ ਬਜ਼ੁਰਗਾਂ ਨੇ ਆਪਣੀ ਜ਼ਿੰਦਗੀ ਬਾਬਾ ਜੀ ਦੇ ਚਰਨਾਂ ਵਿੱਚ ਲਾ ਦਿੱਤੀ। ਅੱਜ ਜਿੱਥੇ ਕਿਤੇ ਚਾਪਲੂਸੀ ਹੁੰਦੀ ਆ, ਥਾਂ ਥਾਂ ਲੋਕ ਤੁਰੇ ਫਿਰਦੇ ਆ, ਪਰ ਉਹ ਐਸੇ ਸੀ ਮਹੰਤ ਜੀ ਜਿਹੜੇ ਬਾਬਾ ਜੀ ਦੇ ਚਰਨਾਂ ਤੋਂ ਬਾਹਰ ਨਹੀਂ ਕਿਸੇ ਕੋਲੇ ਗਏ। ਇੱਕੋ ਇੱਕ ਨਿਸ਼ਾਨਾ ਸੀ, ਧੰਨ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ। ਡਿਊਟੀ ਦੇ ਐਡੇ ਪਾਬੰਦ, ਤਿੰਨ ਤਿੰਨ ਰੌਲਾਂ ਉਹ ਚੌਵੀ ਘੰਟਿਆਂ ਦੇ ਵਿੱਚ ਲਾਉਂਦੇ ਸੀ। ਨਾਲੇ ਸਿਹਤ ਉਹਨਾਂ ਦੀ, ਮੈਂ ਇੱਕ ਦਿਨ ਕਿਹਾ, ਮੈਂ ਕਿਹਾ ਮਹਾਰਾਜ ਤੁਹਾਡੀ ਇੰਨੀ ਸਿਹਤ ਕਮਜ਼ੋਰ ਕਿਉਂ ਹੈ, ਗੁਰੂ ਘਰ 'ਚ ਤਾਂ ਤਕੜੇ ਹੋ ਜਾਂਦੇ ਆ। ਉਹਨਾਂ ਨੇ ਸਾਨੂੰ ਫਿਰ ਅੰਦਰਲੀ ਗੱਲ ਦੱਸੀ ਬਈ ਅਸੀਂ ਸਿਹਤ ਆਪ ਹੀ ਕਮਜ਼ੋਰ ਰੱਖੀ ਹੋਈ ਹੈ, ਵੀ ਸਾਡੀ ਜਿਹੜਾ ਕੋਈ ਮਨ ਕਿਸੇ ਹੋਰ ਪਾਸੇ ਨਾ ਜਾਵੇ। ਇਸ ਲਈ ਅੱਜ ਉਹਨਾਂ ਦੇ ਥਾਂ ਤੇ ਸਾਡੇ ਨਾਂ ਕੀ ਤੁਹਾਡਾ? ਹਾਂ, ਹਰਵੰਸ ਸਿੰਘ, ਇਹਨਾਂ ਨੂੰ ਵੀ ਅਸੀਂ ਮਹੰਤ ਜੀ ਕਹਿੰਦੇ ਆ। ਇਹ ਬਹੁਤ ਅਣਥੱਕ ਸੇਵਾ ਕਰਦੇ ਆ। ਕਿਉਂ? ਇਹਨਾਂ ਨੇ ਪਹਿਲਾਂ ਉਹਨਾਂ ਦੀ ਸੇਵਾ ਬਹੁਤ ਕੀਤੀ ਹੈ, ਸਾਡੇ ਮਹੰਤ ਜੀ ਬਾਬਾ ਪ੍ਰਤਾਪ ਸਿੰਘ ਜੀ ਦੀ। ਫਿਰ ਉਹਨਾਂ ਨੇ ਇਹਨਾਂ ਤੇ ਸਿਰ ਤੇ ਹੱਥ ਰੱਖਿਆ। ਅੱਜ ਇਹ ਉਹਨਾਂ ਦੀ ਡਿਊਟੀ, ਉਹਨਾਂ ਦਾ ਹੁਕਮ ਨਿਭਾ ਰਹੇ ਆ, ਸੇਵਾ ਕਰਦੇ ਆ। ਅੱਜ ਉਹਨਾਂ ਦਾ ਸੌ ਸਾਲਾ ਮਨਾ ਰਹੇ ਆ ਆਪਾਂ। ਦੇਖੋ, ਬਾਬਾ ਜੀ ਦਾ ਬਚਨ ਸੀ, ਸੱਚਾ ਸੌਦਾ ਜੇ ਕੀਤਾ ਆਪ ਤੈਂ, ਖੋਟੇ ਕਸਮ ਵਾਲਾ ਤੈਨੂੰ ਭਾਵਦਾ ਨਾ, ਜੇ ਸੱਚ ਅੰਦਰ ਬਰਕਤ ਹੋਵਦੀ ਨਾ, ਤੇਰਾ ਤੇਰਾਂ ਦੀਆਂ ਧਾਰਨਾ ਪਾਉਂਦਾ ਨਾ। ਅੱਜ ਤੇਰਾਂ ਮਾਘ ਹੈ, ਤੇਰਾਂ ਮਾਘ ਵਾਲੇ ਦਿਨ ਉਹਨਾਂ ਦਾ ਜਨਮ ਹੋਇਆ। ਅੱਜ ਸੌ ਸਾਲ ਹੋ ਗਿਆ ਤੇ ਉਹਨਾਂ ਦੀ ਯਾਦ ਵਿੱਚ ਤੁਸੀਂ ਇਕੱਠੇ ਹੋਏ ਹੋ, ਬਹੁਤ ਵੱਡੇ ਭਾਗਾਂ ਵਾਲੇ ਹੋ। ਅਸੀਂ ਸਾਡੇ ਰਾਗੀ ਸਿੰਘ ਜਿਹੇ, ਇਹ ਉੱਤਮ ਚੀਜ਼ ਹੈ। ਕਲਯੁਗ ਮੇ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਅਸੀਂ ਇਸ ਗੱਲ ਦੀ ਇਹਨਾਂ ਤੋਂ ਮਾਫੀ ਮੰਗਦੇ ਹਾਂ, ਕਿਉਂਕਿ ਵਿੱਚੋਂ ਅਸੀਂ ਪੰਜ ਮਿੰਟ ਲਾਏ ਆ। ਇਸ ਕਰਕੇ ਜਿਵੇਂ ਰਾਤ ਹੁੰਦਾ ਤਾਂ ਆਹ ਸਮਾਂ ਤਾਂ ਸਾਡਾ ਆਰਾਮ ਕਰਨ ਦਾ ਤੇ ਪਰ ਸਾਨੂੰ ਹੁੰਦਾਂ ਵਾਲੇ ਚੱਕੀ ਰੱਖਦੇ ਆ, ਉੱਥੇ ਜਾਣਾ ਬਾਬਾ, ਉੱਥੇ ਜਾਣਾ, ਤਿੰਨ ਚਾਰ ਪ੍ਰੋਗਰਾਮ ਹੈ ਸਾਡੇ। ਤੇ ਇਸ ਤਰ੍ਹਾਂ ਅਸੀਂ ਬੇਨਤੀ ਕਰਦੇ ਹਾਂ, ਸਾਨੂੰ ਬੜੀ ਖੁਸ਼ੀ ਹੋਈ ਜਦੋਂ ਸਾਨੂੰ ਦੱਸਿਆ ਜਾ ਕੇ ਮਹੰਤ ਜੀ ਉਹਨਾਂ ਨੇ ਬਈ ਬਾਬਾ ਪ੍ਰਤਾਪ ਸਿੰਘ ਜੀ ਦਾ ਸੌ ਸਾਲਾ ਮਨਾ ਰਹੇ ਹੈ, ਬਹੁਤ ਵੱਡੀ ਗੱਲ ਹੈ। ਅਸੀਂ ਇਸ ਸੌ ਸਾਲੇ ਤੇ ਸਾਰੀਆਂ ਸਿੱਖ ਸੰਗਤਾਂ ਨੂੰ ਐਸੇ ਮਹਾਂਪੁਰਸ਼, ਇਹ ਕੋਈ ਐ ਨਹੀਂ ਵੀ ਇੱਕ ਤੀ ਮੇਰੀ ਇਹਨਾਂ ਦਾ ਆਏ ਆ ਮਹਾਂਪੁਰਸ਼ ਬਣੇ ਆ, ਪਤਾ ਨਹੀਂ ਕਿੰਨੇ ਜਨਮਾਂ ਤੋਂ ਧੰਨ ਧੰਨ ਬਾਬਾ ਈਸਰ ਸਿੰਘ ਜੀ ਦਾ ਬਚਨ ਸੀ, ਸਾਡੇ ਨਾਲ ਐਸੇ ਸਿੰਘ ਹੈ, ਅਸੀਂ ਕਿੰਨੇ ਜਨਮਾਂ ਤੋਂ ਸਾਡੇ ਨਾਲ ਹੀ ਤੁਰੇ ਆ ਰਹੇ ਆ। ਕੇਹਰ ਸੋ ਨੇ ਬੇਨਤੀ ਕਰਤੀ, ਬਾਬਾ ਜੀ ਕਿਸੇ ਸਿੰਘ ਨੂੰ ਦਿਖਾਓਗੇ? ਬਾਬੇ ਕਹਿੰਦੇ ਦਿਖਾ ਦਿਆਂਗੇ। ਤੇ ਜਿਹੜਾ ਪੂਰਨਮਾਸੀ ਵਾਲਾ ਸੱਚਖੰਡ ਹੈ, ਉੱਥੇ ਧੰਨ ਧੰਨ ਬਾਬਾ ਨਰਾਇਣ ਸਿੰਘ ਜੀ ਖੜੇ, ਬਾਹਰ ਨਿਕਲ ਕੇ ਜਿਵੇਂ ਅਸੀਂ ਮਹੰਤ ਜੀ ਉਹਨਾਂ ਦੀ ਬਾਂਹ ਫੜੀ ਆ, ਬਾਬਾ ਜੀ ਬਾਂਹ ਫੜ ਕਹਿੰਦੇ ਕੇਹਰ ਸਿਆਂ ਆਹ ਸਾਡੇ ਪਤਾ ਹੀ ਨਹੀਂ ਕਿੰਨੇ ਜਨਮਾਂ ਤੋਂ ਨਾਲ ਤੁਰੇ ਆਉਂਦੇ ਆ। ਫਿਰ ਕਹਿੰਦੇ ਬਾਬਾ ਜੀ ਨਾਂ ਦੱਸੋਗੇ? ਬਾਬੇ ਕਹਿੰਦੇ ਨਾ, ਤੇਰੇ 'ਚ ਵੀ ਤੇ ਸਾਡੇ 'ਚ ਵੀ ਤੇ ਇਹ 'ਚ ਹਉਮੈ ਆ ਜਾਵੇਗੀ। ਨਹੀਂ, ਬਾਬਾ ਜੀ ਕਹਿੰਦੇ ਜਿਹੜੇ ਗੁਰਮੁਖ ਆ ਉਹ ਕਿਤੇ ਜਾਂਦੇ ਹੀ ਨਹੀਂ, ਉਹ ਸਦਾ ਲਈ ਚੜ੍ਹਦੀ ਕਲਾ ਵਿੱਚ ਰਹਿੰਦੇ ਆ। ਇਸ ਲਈ ਅਸੀਂ ਸਮਾਪਤੀ ਕਰਦੇ ਹਾਂ। ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਬਾਬਾ ਪ੍ਰਤਾਪ ਸਿੰਘ ਜੀ ਮਹਾਂਪੁਰਸ਼ਾਂ ਦੇ ਇਹ ਸੌ ਸਾਲੇ ਦੇ ਸੰਬੰਧ ਵਿੱਚ। ਅਸੀਂ ਸੋ ਤੋਂ ਇੱਕ ਪਿਆਰ ਦਾ ਸਬੂਤ ਲੈਣਾ, ਪਤਾ ਲੱਗ ਜੇ ਵੀ ਤੁਹਾਨੂੰ ਕਿੰਨੀ ਖੁਸ਼ੀ ਆ ਬਾਬਾ ਜੀ ਦੇ ਸੌ ਸਾਲੇ ਦੀ। ਸਾਰੇ ਬਾਹਾਂ ਖੜੀਆਂ ਕਰਕੇ ਇਹ ਬਚਨ ਕਹੋ ਵੀ ਨਿਤਨੇਮ ਕਰਾਂਗੇ, ਬਾਣੀ ਪੜਾਂਗੇ, ਸਾਰਾ ਮਾਘ ਦਾ ਮਹੀਨਾ ਵੱਧ ਚੜ੍ਹ ਕੇ ਬਾਣੀ ਪੜਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ।
ਤੇ।
ਗਰੀਬ ਨਵਾਜ ਸਤਿਗੁਰੂ ਸਾਹਿਬ।